ਹੈਲੋ ਦੋਸਤੋ, ਅੱਜ ਆਪਾਂ ਬਣਾਉਣ ਲੱਗੇ ਹਾਂ ਮਿੱਠੇ ਨਿੰਬੂ। ਆਪਾਂ ਇਹ ਲਏ ਨੇ ਨਿੰਬੂ, ਇਹਨਾਂ ਨੂੰ ਆਪਾਂ ਚੀਰ ਲੈਂਦੇ ਹਾਂ। ਇਹਨਾਂ ਦੇ ਵਿੱਚ ਆਪਾਂ ਮਧਾਣੀ ਚੀਰਾ ਜਿਹਾ ਪਾ ਲੈਣਾ ਗਾ, ਆਪਾਂ ਬਿਲਕੁਲ ਫਾੜੀਆਂ ਨਹੀਂ ਕਰਦੇਗੇ। ਬਿਲਕੁਲ ਸੌਖੇ ਤਰੀਕੇ ਦੇ ਨਾਲ ਆਪਾਂ ਤੁਹਾਨੂੰ ਅਚਾਰ ਪਾਉਣਾ ਦੱਸਾਂਗੇ। ਇਸ ਤਰ੍ਹਾਂ ਕਰਕੇ ਆਪਾਂ ਸਾਰੇ ਨਿੰਬੂ ਜਿਹੜੇ ਹੈਗੇ ਆ ਉਹ ਚੀਰ ਲੈਂਦੇ ਹਾਂ ਜੀ। ਲਓ ਜੀ, ਆਪਾਂ ਨਿੰਬੂ ਆਪਾਂ ਸਾਰੇ ਇਸ ਤਰ੍ਹਾਂ ਕਰਕੇ ਇਕੱਲਾ ਇਕੱਲਾ ਕਰਕੇ ਨਾ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਚੀਰ ਲੈਣਾ ਗਾ ਜੀ। ਇਹ ਆਪਾਂ ਤੁਹਾਨੂੰ ਦੱਸਤਾ ਵੀ ਇਸ ਤਰ੍ਹਾਂ ਆਪਾਂ ਜਿਹੜੇ ਨਿੰਬੂ ਚੀਰਨੇ ਆ, ਬਿਲਕੁਲ ਫਾੜੀਆਂ ਨਹੀਂ ਕਰਨੀਆਂ। ਬਹੁਤ ਵਧੀਆ ਅਚਾਰ ਬਣੂਗਾ ਅਤੇ ਖਰਾਬ ਵੀ ਨਹੀਂ ਹੋਊਗਾ ਜੀ। ਲਓ ਜੀ, ਆਹ ਲੈ ਲਏ ਜੀ ਆਪਾਂ ਮਸਾਲੇ, ਜਿਹੜਾ ਵੀ ਸੌਂਫ, ਇਲਾਇਚੀ ਜੋ ਵੀ ਹੈ ਸਾਰਾ ਸਮਾਨ ਉਹ ਲੈ ਲਿਆ ਅਤੇ ਆਹ ਇਸ ਤਰ੍ਹਾਂ ਕਰਕੇ ਆਪਾਂ ਲੈ ਲਏ ਜੀ ਨਿੰਬੂ। ਹੁਣ ਆਪਾਂ ਇਹਨੂੰ ਪਾ ਦਿੰਦੇ ਹਾਂ ਜੀ ਮਰਤਬਾਨ 'ਚ। ਲਓ ਜੀ, ਆਪਾਂ ਇਹ ਸਾਰੇ ਨਾ ਥੋੜ੍ਹੇ ਥੋੜ੍ਹੇ ਕਰਕੇ ਆਪਾਂ ਇਹਨਾਂ ਨੂੰ ਭਰ ਦਿੰਦੇ ਹਾਂ ਜੀ ਮਰਤਬਾਨ ਦੇ ਵਿੱਚ, ਕਿਉਂਕਿ ਸਾਰੇ ਇੱਕ ਥਾਂ ਇਕੱਠੇ ਕਰ ਦਾਂਗੇ। ਤਾਂ ਕੇਰਾਂ ਇਹ ਭਰ ਕੇ ਜੀ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਫਿਰ ਹਿਲਾ ਲੈਣਾ ਜੀ, ਥੋੜ੍ਹਾ ਜਿਹਾ ਸਾਰਾ ਇਕੱਠਾ ਕਰਕੇ ਥੋੜ੍ਹਾ ਜਿਹਾ ਹਿਲਾ ਜੇ ਲਵਾਂਗੇ। ਅਤੇ ਹੁਣ ਪਾ ਦਿੰਦੇ ਹਾਂ ਜੀ ਆਪਾਂ ਇਹਦੇ 'ਚ ਮਸਾਲੇ। ਇਸ ਮਸਾਲੇ ਐਨ ਆਪਾਂ ਡਰਾਈ ਰੋਸਟ ਕਰਕੇ ਨਾ ਅਤੇ ਮੋਟੇ ਮੋਟੇ ਜਿਹੇ ਕਰ ਲਏ, ਰਗੜ ਲਏ ਸੀਗੇ। ਇਹਦੇ ਵਿੱਚ ਨੂਣ ਮਿਰਚ ਸਾਰਾ ਕੁਛ ਆਪਾਂ ਪਾਤਾ ਜੀ। ਅਤੇ ਲਓ ਜੀ, ਆਪਾਂ ਇਹਨਾਂ ਮਸਾਲਿਆਂ ਨੂੰ ਦਿੰਦੇ ਹਾਂ ਪਾ। ਹੁਣ ਪਾ ਕੇ ਅਤੇ ਹੁਣ ਇਹਨੂੰ ਇੱਕ ਵਾਰੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਹੁਣ ਆਪਾਂ ਲਵਾਂਗੇ ਜੀ ਖੰਡ। ਆਪਾਂ ਖੰਡ ਲਈ ਹੈ ਦੇਸੀ, ਇਹ ਵੀ ਔਰਗੈਨਿਕ ਖੰਡ ਆ। ਇਹਨੂੰ ਆਪਾਂ ਜਿਹੜਾ ਇਹਦੇ ਵਿੱਚ ਪਾ ਦਿੰਦੇ ਹਾਂ, ਤੁਹਾਨੂੰ ਦਿਖਾ ਵੀ ਦਿੰਦੇ ਹਾਂ। ਸਾਰੀ ਦੇਸੀ ਔਰਗੈਨਿਕ ਖੰਡ ਲਈ ਆਪਾਂ ਜਿਹੜੀ, ਇਹਨੂੰ ਆਪਾਂ ਇਹਦੇ ਵਿੱਚ ਭਰ ਕੇ ਅਤੇ ਇਹਨੂੰ ਹਿਲਾ ਕੇ ਰੱਖ ਦਿੰਦੇ ਹਾਂ। ਘੱਟੋ ਘੱਟ 2 ਮਹੀਨੇ ਲੱਗਣਗੇ ਜੀ, ਅਚਾਰ ਬਣੂਗਾ। ਜਿਹੜਾ ਪਹਿਲਾਂ ਅਸੀਂ ਪਾਇਆ, ਕਿਸੇ ਨੇ ਮੰਗਵਾਇਆ ਸੀ ਸਾਥੋਂ, ਅਤੇ ਉਹ ਤੁਹਾਨੂੰ ਅਸੀਂ ਵੀਡੀਓ ਵਿੱਚ ਲਾ ਦਿੰਦੇ ਹਾਂ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਉਹ ਇੱਦਾਂ ਦਾ ਬਣਿਆ ਗਾ। ਉਹ ਲਓ ਜੀ, ਆਹ ਦੇਖੋ, ਆਹ ਅਚਾਰ ਸਾਥੋਂ ਮੰਗਵਾਇਆ ਸੀ ਕਿਸੇ ਨੇ ਅਤੇ ਇਹ ਅਚਾਰ ਬਹੁਤ ਵਧੀਆ ਬਣਿਆ ਅਤੇ ਆਪਾਂ ਨੂੰ ਉਹਨਾਂ ਨੂੰ ਭੇਜਿਆ ਗਾ। ਅਤੇ ਲਓ ਜੀ, ਹੁਣ ਆਪਾਂ ਲਵਾਂਗੇ ਜੀ ਔਲੇ ਅਤੇ ਔਲਿਆਂ ਦਾ ਪਾਵਾਂਗੇ ਜੀ ਮੁਰੱਬਾ ਅਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਔਲਿਆਂ ਦੇ ਮੁਰੱਬੇ ਦੇ ਉੱਤੇ। ਵੀਡੀਓ ਆਪਣੀ ਕਿੱਦਾਂ ਲੱਗੀ ਆ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਲਾਈਕ ਸ਼ੇਅਰ ਵੀ ਕਰ ਦਿਓ ਜੀ। ਅਤੇ ਅਗਲੀ ਵੀਡੀਓ ਦੇ ਨਾਲ ਫੇਰ ਮਿਲਦੇ ਹਾਂ ਜੀ, ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਖੁਸ਼ ਰਹੋ, ਆਬਾਦ ਰਹੋ। ਓਕੇ ਜੀ, ਬਾਏ।